ਅੱਜ ਤੁਹਾਡੇ ਵਾਸਤੇ ਆਪਾਂ ਇੱਕ ਬਹੁਤ ਸੋਹਣੀ ਘੱਟ ਬਜਟ ਵਾਲੀ ਕੋਠੀ ਲੈ ਕੇ ਆਏ ਹਾਂ, ਜੋ ਕਿ ਬਹੁਤ ਭਰਾਵਾਂ ਦੀ ਡਿਮਾਂਡ ਹੁੰਦੀ ਹੈ ਕਿ ਸਾਨੂੰ ਸਿੰਗਲ ਪੋਰਸ਼ਨ ਤੇ ਥੋੜ੍ਹੇ ਪੈਸਿਆਂ ਦੇ ਵਿੱਚ ਬਣਿਆ ਹੋਇਆ ਮਕਾਨ ਦਿਖਾਓ, ਤਾਂ ਉਹਨਾਂ ਵਾਸਤੇ ਹੀ ਬਹੁਤ ਵਧੀਆ ਮਕਾਨ ਹੈ ਇਹ, ਜੋ ਕਿ ਡਿਜ਼ਾਈਨ ਬਹੁਤ ਸੋਹਣਾ ਬਣਿਆ ਹੋਇਆ ਇਹ। ਤੇ ਬਾਈ ਜਿਨ੍ਹਾਂ ਨੇ ਇਹ ਤਿਆਰ ਕੀਤੀ ਹੈ ਕੋਠੀ, ਠੇਕੇਦਾਰ ਬਾਈ, ਉਹ ਆਪਣੇ ਨਾਲ ਨੇ, ਉਹਨਾਂ ਨਾਲ ਗੱਲਬਾਤ ਵੀ ਕਰਵਾਵਾਂਗੇ ਤੇ ਉਹਨਾਂ ਨੂੰ ਇਹ ਵੀ ਪੁੱਛਾਂਗੇ ਕਿੰਨਾ ਖਰਚਾ ਆਇਆ ਤੇ ਕਿੱਥੋਂ ਕਿੱਥੋਂ ਉਹਨਾਂ ਨੇ ਬਜਟ ਇਹਨਾਂ ਦਾ ਮਤਲਬ ਕੰਟਰੋਲ ਕੀਤਾ ਜਾਂ ਖਰਚਾ ਘਟਾਇਆ। ਸੋ ਬਾਈ ਨਾਲ ਗੱਲਬਾਤ ਕਰਾਉਣੇ ਆ ਤੇ ਅੰਦਰ ਦਾ ਪਲਾਨ ਪੁੱਛਦੇ ਆ ਕਿ ਕੀ ਕੀ ਬਣਿਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਕਿ ਆਪਾਂ ਹੁਣ ਤੱਕ ਤੁਹਾਡੇ ਕਾਫੀ ਕੋਠੀਆਂ ਦਿਖਾ ਚੁੱਕੇ ਹਾਂ, ਬਹੁਤ ਸੋਹਣੇ ਪਲਾਨ ਬਣੇ ਹੋਏ ਨੇ ਤੁਹਾਡੇ ਜੋ ਬਣੇ ਹੋਏ ਨੇਗੇ।
ਹਾਂਜੀ
ਸੋ ਇਹ ਕੋਠੀ ਇੱਕ ਮੇਨ ਹੈ ਜੋ ਕਿ ਛੋਟੇ ਪਰਿਵਾਰ ਵਾਸਤੇ ਤੇ ਘੱਟ ਬਜਟ ਦੀ ਬਣੀ ਹੋਈ ਹੈ।
ਹਾਂਜੀ।
ਤੁਸੀਂ ਸਾਨੂੰ ਇਹ ਦੱਸੋ ਕਿ ਇਹਦੇ ਤੇ ਕਿੰਨਾ ਖਰਚਾ ਆਇਆ ਜੀ ਹੁਣ ਤੱਕ ਟੋਟਲ?
ਇਹਦੇ 'ਤੇ ਵੀਰੇ ਹੁਣ ਤੱਕ ਆਪਣਾ ਬਾਰਾਂ ਲੱਖ ਰੁਪਏ ਖਰਚਾ ਆ ਗਿਆ।
ਬਾਰਾਂ ਲੱਖ ਰੁਪਏ। ਸੋ ਬਾਈ ਇਹ ਤੇ ਬਾਰਾਂ ਲੱਖ ਦੇ ਵਿੱਚ ਕੀ ਕੀ ਕੰਮ ਹੋ ਚੁੱਕਿਆ ਇਸ ਕੋਠੀ ਦੇ ਅੰਦਰ?
ਇਹਦੇ ਵਿੱਚ ਵੀਰੇ ਮਾਰਬਲ ਲੱਗ ਚੁੱਕਿਆ ਹੈਗਾ, ਟਾਇਲ ਲਾਈ ਆਪਾਂ ਨੇ।
ਮਾਰਬਲ ਲੱਗ ਗਈ, ਟਾਇਲ ਲਾਈ ਹੋਈ ਸਾਰੀ ਚ।
ਹਾਂ ਹਾਂਜੀ ਹਾਂ, ਪਲਾਸਟਰ ਹੋ ਗਿਆ, ਫਿਟਿੰਗ ਹੋ ਗਈ ਬਿਜਲੀ ਦੀ।
ਠੀਕ ਹੈ, ਠੀਕ ਹੈ ਜੀ, ਓਕੇ। ਤੇ ਇੰਟੀਰੀਅਰ ਜੋੜੀਆਂ ਦਾ ਕੰਮ ਹੋ ਗਿਆ, ਜੋੜੀਆਂ ਦਾ ਕੰਮ ਹੋ ਗਿਆ।
ਹਾਂਜੀ ਹਾਂ, ਜੋੜੀ ਦਾ ਕੰਮ ਹੋ ਗਿਆ ਜੀ।
ਤੇ ਬਾਈ ਕੀ ਕੀ ਪਲਾਨ ਬਣਿਆ ਹੋਇਆ ਅੰਦਰ, ਕਿੰਨੇ ਕਮਰੇ ਨੇ, ਬੈੱਡਰੂਮ ਕਿੰਨੇ ਨੇ?
ਦੋ ਬੈੱਡਰੂਮ ਨੇ, ਇੱਕ ਵੱਡਾ ਬੈੱਡਰੂਮ ਹੈਗਾ, ਇੱਕ ਛੋਟਾ ਹੈਗਾ।
ਦੋ। ਅੱਛਾ, ਛੋਟਾ ਗਾ। ਤੇ ਵੱਡਾ ਬੈੱਡਰੂਮ ਦੇ ਨਾਲ ਮਤਲਬ ਵੀ
ਹਾਂਜੀ ਹਾਂ। ਉਹ ਉਹਦੇ ਵਿੱਚ ਆਪਾਂ ਕੋਈ ਸਟੋਰ ਕੱਢਿਆ ਹੈਗਾ, ਉਹਦੀ ਕੰਧ ਹੀ ਨਹੀਂ ਕੱਢੀ ਆਪਾਂ ਨੇ, ਬਸ ਉਹਦੀ ਸਟੋਰ ਹੀ ਕੱਢਤਾ ਉਹਦੇ ਵਿੱਚ, ਅਟੈਚ ਕਰਤਾ ਨਾਲ।
ਅੱਛਾ ਜੀ, ਸਟੋਰ ਕੱਢਿਆ ਹੈਗਾ ਵੀ ਉੱਦਾਂ ਅਟੈਚ ਹੀ ਕਰਤਾ ਨਾਲ ਹੀ, ਜੇਕਰ ਇਹਨਾਂ ਨੇ ਸੈਪਰੇਟ ਕਰਨਾ ਤਾਂ ਪਰਦੇ ਵਗੈਰਾ ਪਾ ਸਕਦੇ ਆ।
ਹਾਂਜੀ ਹਾਂ।
ਠੀਕ ਹੈ, ਠੀਕ ਹੈ ਜੀ। ਤੇ ਇੱਕ ਡਰਾਇੰਗ ਰੂਮ ਆ ਗਿਆ ਤੇ ਇੱਕ ਕਿਚਨ ਕਿਚਨ ਆ ਗਿਆ।
ਇੱਕ ਕਿਚਨ ਆ ਗਿਆ ਜੀ। ਹਾਂਜੀ ਹਾਂ।
ਤੇ ਬਈ ਤੁਸੀਂ ਕਿੱਥੋਂ ਕੰਟਰੋਲ ਕੀਤਾ ਬਾਰਾਂ ਲੱਖ ਰੁਪਏ ਦੇ ਵਿੱਚ? ਬਹੁਤ ਜੇਕਰ ਆਪਣੇ ਦੇਖਣ ਵਾਲੇ ਭਰਾ ਕਹਿ ਦਿੰਦੇ ਨੇ ਵੀ ਇੰਨੇ ਘੱਟ ਰੁਪਿਆਂ 'ਚ ਕੋਠੀ ਨਹੀਂ ਤਿਆਰ ਹੁੰਦੀ ਹੈਗੀ, ਤੇ ਉਹ ਕੀ ਤੁਸੀਂ ਇਹਦੇ 'ਚ ਕਿੱਥੋਂ ਕਿੱਥੋਂ ਬਜਟ ਕੰਟਰੋਲ ਕੀਤਾ ਬਾਈ?
ਨਹੀਂ ਹੁੰਦੇ। ਹਾਂ ਜੀ ਹਾਂ। ਇਹਦੇ ਵਿੱਚ ਇੱਕ ਤਾਂ ਇਹਨਾਂ ਦਾ ਪਹਿਲਾਂ ਤੋਂ ਹੀ ਬਾਥਰੂਮ ਬਾਹਰ ਸੀਗਾ।
ਅੱਛਾ ਜੀ, ਵਾਸ਼ਰੂਮ ਬਾਹਰ ਸੀਗਾ।
ਵਾਸ਼ਰੂਮ ਬਾਹਰ ਸੀਗਾ, ਉਹਦੇ ਨਾਲ ਬਹੁਤ ਫਰਕ ਪੈ ਜਾਂਦਾ ਹੈਗਾ ਆਪਣਾ, ਆਪਣੇ ਕੰਧਾਂ ਦੇ ਵੀ ਹੋ ਗਿਆ।
ਠੀਕ ਹੈ ਜੀ, ਪੈਂਦਾ ਬਾਈ, ਹਾਂ ਠੀਕ ਆ ਜੀ।
ਅਤੇ ਇੱਕ ਇਹਨਾਂ ਦੀ ਨਿਉ ਘੱਟ ਭਰੀ ਗਈ ਹੈਗੀ।
ਅੱਛਾ ਜੀ, ਨਿਉ ਘੱਟ ਭਰੀ ਗਈ ਹੈ,
ਹਾਂਜੀ, ਇਹਨਾਂ ਦੀ ਪਹਿਲੀ ਹਾਰਡ ਸੀਗੀ, ਇਹਨਾਂ ਦਾ ਉੱਪਰੋਂ ਹੀ ਆਉਂਦਾ ਹੈਗਾ ਇਹ।
ਉੱਪਰੋਂ ਹੀ ਚੱਕਿਆ ਮਤਲਬ ਤੁਸੀਂ।
ਹਾਂਜੀ ਹਾਂ, ਇਹ ਤਿੰਨ ਫੁੱਟ ਵਾਂਗੂ ਨਿਉ ਭਰੀ ਹੈ ਇਹਦੀ ਬਸ।
ਠੀਕ ਹੈ, ਠੀਕ ਹੈ ਜੀ। ਮਤਲਬ ਜੇਕਰ ਵੱਡੀ ਗੱਲ ਕਰੀਏ ਤਾਂ ਆਪਾਂ ਸੱਤ ਅੱਠ ਫੁੱਟ ਨਿਉ ਭਰ ਕੇ ਉਹਦੇ ਵਿੱਚ ਤਿੰਨ ਚਾਰ ਲੱਖ ਰੁਪਏ ਖਰਚਾ ਆ ਜਾਂਦਾ ਹੁੰਦਾ ਨਾ ਜੀ, ਉਹਦੇ ਉੱਪਰ ਹੀ ਰੱਖੀ ਹੈ ਜੀ।
ਹਾਂ, ਇਹ ਇਹਨਾਂ ਦੇ ਪੁਰਾਣੇ ਕੰਧ ਢਾਈ ਸੀ ਜਿਹੜੀ ਪੁਰਾਣੇ, ਅਤੇ ਉਹਦੀ ਪੁਰਾਣੀ ਇੱਟ ਲੱਗ ਗਈ ਆਪਣੀ ਉੱਥੇ, ਤਿੰਨ ਫੁੱਟ ਵਾਂਗੂ ਨਿਉ ਆਪਣੀ ਉਹਦੇ ਵਿੱਚ ਹੀ ਭਰੀ ਗਈ।
ਠੀਕ ਹੈ ਜੀ, ਠੀਕ ਹੈ, ਤਿੰਨ ਕੁ ਫੁੱਟ ਉਹਦੇ 'ਚ ਹੀ ਭਰੀ ਗਈ ਜੀ। ਠੀਕ ਹੈ ਜੀ।
ਹਾਂਜੀ ਹਾਂ।
ਸੋ ਦੋਸਤੋ ਤੁਸੀਂ ਦੇਖ ਸਕਦੇ ਹੋ, ਇੱਕ ਤਾਂ ਬਾਈ ਕਹਿ ਰਹੇ ਨੇ ਕਿ ਕੰਟਰੋਲ ਕੀਤਾ ਜੋ ਕਿ ਨਿਉਆਂ ਦੇ ਵਿੱਚ, ਨਿਉ ਉੱਪਰੋਂ ਧਰੀ ਹੋਈ ਹੈਗੀ ਤੇ ਬਹੁਤ ਘੱਟ ਡੂੰਘਿਓ ਲਿਆਂਦੀ ਹੋਈ ਹੈਗੀ, ਉਹਦੇ ਵਿੱਚ ਵੀ ਬਹੁਤ ਫਰਕ ਪੈਂਦਾ। ਸੋ ਘੱਟੋ ਘੱਟ ਚਾਲੀ ਤੋਂ ਪੰਜਾਹ ਹਜ਼ਾਰ ਇੱਟ ਲੋਕ ਨਿਉਆਂ ਦੇ ਵਿੱਚ ਹੀ, ਮਤਲਬ ਜੇਕਰ ਖੇਤ ਵਗੈਰਾ 'ਚ ਆਪਾਂ ਕੋਠੀ ਪਾਉਂਦੇ ਹਾਂ ਤਾਂ ਪੈ ਜਾਂਦੀ ਹੁੰਦੀ ਹੈ। ਸੋ ਇੱਕ ਬਾਈ ਕਹਿ ਰਹੇ ਨੇ ਕਿ ਵਿੱਚ ਵਾਸ਼ਰੂਮ ਨਹੀਂ ਅਟੈਚ ਕੀਤਾ ਹੈਗਾ, ਪਲੰਬਿੰਗ ਵਗੈਰਾ ਦਾ ਕੰਮ ਘੱਟਦਾ ਉਹਦੇ ਨਾਲ, ਤੇ ਇਹਨਾਂ ਦਾ ਵਾਸ਼ਰੂਮ ਬਾਹਰ ਹੈਗਾ, ਸੈਪਰੇਟ ਹੈਗਾ ਤੇ ਕਿਸੇ ਵੀ ਰੂਮ ਨਾਲ ਅਟੈਚ ਨਹੀਂ ਹੈਗਾ ਗਾ। ਸੋ ਉਹਦੇ ਨਾਲ ਵੀ ਬਹੁਤ ਫਰਕ ਪੈਂਦਾ। ਸੋ ਇਸੇ ਕਰਕੇ ਮਤਲਬ ਇਹਦੇ ਕਿਤੇ ਬਾਰਾਂ ਤੋਂ ਸਾਢੇ ਬਾਰਾਂ ਕਹਿ ਸਕਦੇ ਹਾਂ, ਬਾਰਾਂ ਲੱਖ ਰੁਪਏ ਖਰਚਾ ਆਇਆ, ਟੋਟਲ ਕੰਪਲੀਟ ਹੋ ਚੁੱਕੀ ਹੈ ਕੋਠੀ। ਸੋ ਸਿਰਫ ਪੇਂਟ ਦੀ ਕੱਚ ਹੈਗੀ, ਮਤਲਬ ਪੇਂਟ ਰਹਿੰਦਾ ਹੈਗਾ ਇਹਦੇ ਤੇ। ਸੋ ਦੋਸਤੋ ਅੰਦਰ ਦਾ ਪਲਾਨ ਆਪਾਂ ਤੁਹਾਨੂੰ ਦਿਖਾਉਣੇ ਆਂਗੇ ਤੇ ਬਾਈ ਦੇ ਨਾਲ ਜਾ ਕੇ ਕੀ ਕੀ ਇਹਦੇ ਵਿੱਚ ਬਣਿਆ ਹੋਇਆ ਕੋਠੀ ਦੇ ਵਿੱਚ ਤੇ ਕਿੰਨੇ ਰੂਮ ਬਣੇ ਨੇ, ਕਿਹੜਾ ਕਿਹੜਾ ਇਹਦਾ ਪਲਾਨ ਹੈ। ਆਜੋ ਅੰਦਰ ਚੱਲਦੇ ਹਾਂ। ਸੋ ਅੰਦਰੋਂ ਦਿਖਾਉਣੇ ਆ। ਸੋ ਇਹ ਮੇਨ ਐਂਟਰੀ ਆ ਜਾਂਦੀ ਹੈ ਜੋ ਕਿ ਬਾਈ ਜੀ ਮੇਨ ਐਂਟਰੀ ਆ ਗਈ ਨਾ ਜੀ। ਤੇ ਇੱਕ ਆਪਾਂ ਉਧਰ ਬਾਹਰ ਦੇਖ ਰਹੇ ਸੀਗੇ ਜੋ ਕਿ ਦਰਵਾਜ਼ੇ ਵਾਲਾ, ਉਹ ਕਾਹਦੇ?
ਹਾਂਜੀ ਹਾਂਜੀ। ਉਹ ਰਸੋਈ ਦਾ ਬਾਹਰ ਹੈ।
ਅੱਛਾ, ਉਹ ਕਿਚਨ ਦਾ ਬਾਹਰ ਆ ਗਿਆ।
ਇਹ ਕਿਚਨ।
ਬਾਈ ਇਹ ਵਿਖਾ ਦਿਓ ਬਾਈ ਬਾਹਰਲੇ ਪਾਸੇ, ਅੰਦਰ ਖੁੱਲਾ ਬਾਹਰ ਰੱਖਿਆ ਹੋਇਆ ਜੋ ਕਿ। ਸੋ ਦੋਸਤੋ ਦੇਖ ਸਕਦੇ ਹੋ ਤੁਸੀਂ ਇੱਧਰਲੇ ਬਾਹਰ ਰੱਖਿਆ ਹੋਇਆ ਜੋ ਕਿ ਇੱਥੇ ਇੱਕ ਆਰਜੀ ਚੁੱਲ੍ਹਾ ਚੌਂਕਾ ਬਣਾਉਣਾ ਗਾ ਇਹਨਾਂ ਨੇ, ਉਹਦੇ ਵਾਸਤੇ ਇੱਕ ਗੇਟ ਇੱਧਰ ਰੱਖਤਾ ਛੋਟਾ। ਤੇ ਇੱਕ ਵਾਰ ਜਸਟ ਫਰੰਟ ਐਲੀਵੇਸ਼ਨ ਦਿਖਾ ਦਿਓ ਬਾਈ, ਫਿਰ ਆਪਾਂ ਅੰਦਰ ਦਾ ਪਲਾਨ ਦਿਖਾਉਣੇ ਆਗੇ ਜੋ ਕਿ ਅੰਦਰ ਦਾ ਪਲਾਨ ਬਣਿਆ ਹੋਇਆ।
ਪੋਰਚ ਦੇ ਪੋਰਚ ਛੋਟਾ ਕਰਤਾ ਆਪਾਂ ਨੇ, ਇੱਕ ਪੱਲੇ ਨੂੰ ਆਪਾਂ ਵੀ ਬਾਛੜ ਨਾ ਪਵੇ, ਕੋਈ ਉਹ ਨਾ ਹੋਵੇ, ਬਸ ਇੰਨਾ ਐਲੀਵੇਸ਼ਨ ਬਣ ਗਿਆ, ਇਹ ਡਿਜ਼ਾਈਨ ਬਣ ਗਿਆ।
ਹਾਂਜੀ ਠੀਕ ਆ, ਬਸ ਨਾ ਪਵੇ, ਮਤਲਬ ਇਹ ਨਾਲ ਤਾਂ ਐਲੀਵੇਸ਼ਨ ਬਣ ਗਿਆ ਜੀ। ਠੀਕ ਹੈ ਜੀ, ਗੱਲ ਡਿਜ਼ਾਈਨ ਬਣ ਗਿਆ ਤੇ ਬਾਸੜ ਵਗੈਰਾ ਤੋਂ ਬਚਤ ਹੋ ਗਈ।
ਹਾਂਜੀ ਹਾਂ।
ਠੀਕ ਹੈ ਠੀਕ ਹੈ ਜੀ, ਆਜੋ ਬਾਈ ਅੰਦਰ ਚੱਲਦੇ ਹਾਂ।
ਇਹ ਵਿਕਲਾਈ ਹੈ ਸਾਦੀ ਫੈਮਿਲੀ ਵਾਸਤੇ, ਇੱਕ ਜਿਹੜੇ ਆਪਾਂ ਦੇਸੀ ਬੰਦੇ ਹੁੰਦੇ ਨੇ, ਜਿੰਨੀ ਕੁ ਉਹਨਾਂ ਨੂੰ ਲੋੜ ਸੀਗੀ, ਉਹਨਾਂ ਦੀ ਉਹਨਾਂ ਦੀ ਰਿਕੁਆਇਰਮੈਂਟ ਸੀਗੀ, ਆਪਾਂ ਉਨਾ ਹੀ ਕੰਮ ਕੀਤਾ ਗਾ।
ਠੀਕ ਹੈ ਜੀ, ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ। ਛੋ ਠੀਕ ਹੈ ਜੀ, ਠੀਕ ਹੈ, ਹਾਂਜੀ ਹਾਂਜੀ, ਫਾਲਤੂ ਸੁੱਚਾਂ ਨਹੀਂ ਪਾਈਆਂ ਇਹ ਚੀਜ਼ਾਂ ਦੇ ਕੱਲੀ ਕੱਲੀ ਚੀਜ਼ ਤੇ ਦੇਖ ਕੇ ਮਤਲਬ ਆਪਾਂ।
ਫਾਲਤੂ ਲਾਈਟ ਨਹੀਂ ਹੈਗੀ ਦੇਖੋ ਇਹਦੇ ਵਿੱਚ, ਕੋਈ ਕੋਈ ਫਾਲਤੂ ਸੁੱਚਾਂ ਨਹੀਂ ਪਾਈਆਂ। ਹਾਂਜੀ ਹਾਂ, ਬਹੁਤ ਦੇਖ ਕੇ ਸਾਰਾ ਕੁਝ ਉਹ ਕੀਤਾ ਗਾ।
ਠੀਕ ਹੈ ਠੀਕ ਹੈ ਜੀ। ਤੇ ਬਾਈ ਇੱਕ ਇਹ ਜੋੜੀ ਦੀ ਗੱਲ ਕਰੀਏ ਤਾਂ ਇਹ ਜੋੜੀਆਂ ਕਿੱਥੋਂ ਬਣਵਾਈਆਂ ਬਾਈ ਹੋਰਾਂ ਨੇ ਪਤਾ ਹੋ?
ਇਹ ਬੋੜਾਵਾਲ ਤੋਂ ਹੀ।
ਅੱਛਾ ਜੀ, ਬੋੜਾਵਾਲ ਤੋਂ। ਕੀ ਮਟੀਰੀਅਲ ਹੈ ਬਾਈ ਇਹ?
ਇਹ ਪੀ ਵੀ ਸੀ ਆ ਜਾਂਦੀ ਹੈਗੀ ਜੀ, ਪੀ ਵੀ ਸੀ ਮਟੀਰੀਅਲ ਆ ਜਾਂਦਾ ਗਾ ਇਹ।
ਅੱਛਾ ਜੀ, ਪੀ ਵੀ ਸੀ ਹੈ, ਪਲਾਸਟਿਕ ਹੀ ਕਹਿ ਸਕਦੇ ਆਪਾਂ ਜੀ।
ਹਾਂ, ਪਲਾਸਟਿਕ ਹੀ ਕਹਿ ਸਕਦੇ ਹਾਂ ਆਪਾਂ ਇਹ 'ਤੇ।
ਤੇ ਸਖਤਾ ਹੈਗੀ ਹੈ ਵੀ, ਸਖਤਾਈ ਹੈ ਪੂਰੀ ਇਹਨਾਂ ਦੀ, ਵਧੀਆ ਚੀਜ਼ ਬਣੀ ਹੋਈ ਹੈ ਨਾ ਜੀ।
ਹਾਂ, ਸਖਤਾਈ ਪੂਰੀ ਹੈ ਜੀ ਇਹਦੀ, ਨਾ ਧੁੱਪ 'ਚ ਖਰਾਬ ਹੋਵੇ ਨਾ ਪਾਣੀ 'ਚ ਖਰਾਬ ਹੋਵੇ, ਇਹਨੂੰ ਕੁਛ ਨਹੀਂ ਹੁੰਦਾ।
ਅੱਛਾ ਜੀ, ਤੇ ਪੇਂਟ ਵੀ ਹੁੰਦਾ ਜੀ, ਕੋਈ ਮਰਜ਼ੀ ਪੇਂਟ ਕਰ ਲਈਏ।
ਹਾਂ, ਪੇਂਟ ਹੁੰਦਾ ਜੀ ਇਹਦਾ, ਕੋਈ ਮਰਜ਼ੀ ਪੇਂਟ ਕਰੋ, ਇਹਦੇ 'ਚ ਪੇਂਟ ਹੁੰਦਾ ਗਾ।
ਠੀਕ ਹੈ ਠੀਕ ਹੈ ਜੀ ਗੱਲ। ਸੋ ਦੋਸਤੋ ਇੱਧਰ ਲੈਫਟ ਸਾਈਡ ਤੇ ਡਰਾਇੰਗ ਰੂਮ ਆ ਜਾਂਦਾ। ਬਾਈ ਜੀ ਕਿੰਨਾ ਕੁ ਸਾਈਜ਼ ਰਹਿ ਜਾਂਦਾ ਡਰਾਇੰਗ ਰੂਮ ਦਾ?
ਇਹਦਾ ਵੀ ਦਸ ਬਾਰਾਂ ਇਹਦਾ।
ਦਸ ਬਾਰਾਂ ਦਾ।
ਹਾਂਜੀ ਹਾਂਜੀ।
ਸੋ ਸਾਹਮਣੇ ਵੱਡੀ ਵਿੰਡੋ ਦਿੱਤੀ ਗਈ ਹੈ ਜੋ ਕਿ ਮਤਲਬ ਵੈਂਟੀਲੇਸ਼ਨ ਵਾਸਤੇ ਕਾਫੀ ਚਾਨਣ ਪੈਂਦਾ ਕੋਠੀ ਦੇ ਵਿੱਚ, ਜਮਾ ਹਨੇਰਾ ਨਹੀਂ ਜਾਪਦਾ। ਛੋਟੇ ਪਰਿਵਾਰ ਵਾਸਤੇ ਦੋਸਤੋ ਇੱਕ ਸਵਰਗ ਦੀ ਤਰ੍ਹਾਂ ਹੈ, ਬਹੁਤ ਵਧੀਆ ਪਲਾਨ ਦੇ ਤਰੀਕੇ ਦੇ ਨਾਲ ਹਿਸਾਬ ਕਿਹਾ ਕੀਤਾ ਗਿਆ ਇਹਦਾ ਮਤਲਬ ਡਿਜ਼ਾਈਨ, ਜੋ ਕਿ ਖਰਚਾ ਘਟਾਇਆ ਗਿਆ ਹਰ ਇੱਕ ਚੀਜ਼ ਦੇ ਵਿੱਚ। ਜੇਕਰ ਪਲਾਨ ਨਾਲ ਪਹਿਲਾਂ ਤੋਂ ਹੀ ਚੱਲਾਂਗੇ ਫੇਰ ਹੀ ਖਰਚਾ ਘਟਦਾ, ਨਹੀਂ ਤਾਂ ਫਿਰ ਉਹ ਗੱਲ ਹੋ ਜਾਂਦੀ ਹੈ ਵੀ ਹੌੜ ਚੌੜ ਧੌੜ ਜੀ ਹੋ ਜਾਂਦੀ ਹੈ ਤੇ ਪੈਸਾ ਪੂਸਿਆਂ ਦਾ ਕੰਟਰੋਲ ਨਹੀਂ ਰਹਿੰਦਾ ਜਦੋਂ ਕੰਪਲੀਟ ਨਹੀਂ ਹੁੰਦੀ ਕੋਠੀ, ਉਹ ਬਹੁਤ ਵੱਡੀ ਗੱਲ ਹੁੰਦੀ ਹੈ। ਪਹਿਲਾਂ ਤੋਂ ਹਿਸਾਬ ਨਾਲ ਚੱਲੀਏ, ਪਲਾਨ ਨਾਲ ਚੱਲੀਏ ਤਾਂ ਆਪਾਂ ਕਾਫੀ ਪੈਸਿਆਂ ਦੀ ਬਚਤ ਕਰ ਸਕਦੇ ਹੁੰਦੇ ਹਾਂ। ਸੋ ਇਹ ਰਸੋਈ ਬਣੀ ਹੋਈ ਹੈ, ਕਿਚਨ ਜੋ ਕਿ ਛੋਟੀ ਜੀ, ਇਹਦੇ ਵਿੱਚ ਸਿਰਫ ਸਮਾਨ ਵਾਸਤੇ ਸਾਹਮਣੇ ਇੱਕ ਆਰਜੀ ਕਿਚਨ ਬਣ ਜਾਣੀ, ਉਹਦੇ ਨਾਲ ਅਟੈਚ ਹੋ ਜਾਣੀ ਆ। ਸੋ ਹੋਰ ਵੀ ਜਗ੍ਹਾ ਖੁੱਲ੍ਹ ਜਾਣੀ ਹੈਗੀ ਇਹਦੀ। ਸੋ ਇੱਧਰ ਇਹ ਲੋਬੀ ਦਾ ਏਰੀਆ ਹੈਗਾ ਤੇ ਇੱਧਰ ਇੱਕ ਬੈੱਡਰੂਮ ਰਹਿ ਜਾਂਦਾ ਜੋ ਕਿ ਡਰਾਇੰਗ ਰੂਮ ਦੇ ਨਾਲ ਆ। ਦੇਖੋ ਬਾਈ, ਤੇ ਇਸ ਦਾ ਇੱਕ ਇਹਨਾਂ ਨੇ ਬਾਈ ਹੋਰਾਂ ਨੇ ਇੱਧਰ ਦਰਵਾਜ਼ਾ ਰੱਖਿਆ ਹੋਇਆ ਜੋ ਕਿ ਇਹਨਾਂ ਦਾ ਵਿਹੜਾ ਹੈਗਾ, ਇੱਧਰ ਪਸ਼ੂਆਂ ਵਾਸਤੇ ਇੱਧਰ ਜਗ੍ਹਾ ਛੱਡੀ ਹੋਈ ਹੈ ਬਾਈ ਹੋਰਾਂ ਨੇ। ਤੇ ਬਾਈ ਇਹ ਕਿੰਨਾ ਕੁ ਸਾਈਜ਼ ਹੋਊਗਾ?
ਇਹ ਵੀਰੇ ਬਾਰਾਂ ਬਾਰਾਂ।
ਬਾਰਾਂ ਬਾਰਾਂ ਦਾ। ਠੀਕ ਹੈ ਜੀ, ਵਧੀਆ ਸਟੈਂਡਰਡ ਸਾਈਜ਼ ਹੈ ਨਾ ਜੀ, ਬਿਲਕੁਲ ਜਾਇਜ਼ ਆ, ਵਧੀਆ ਚੀਜ਼ ਬਣੀ ਹੋਈ ਆ।
ਹਾਂਜੀ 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 ਸਹੀ।
ਸੋ ਬਾਈ ਆ ਜਾਓ ਇੱਧਰ ਵੀ ਦਿਖਾ ਦਿਓ, ਇੱਕ ਬੈੱਡਰੂਮ ਇੱਧਰ ਸਾਹਮਣੇ ਆ ਜਾਂਦਾ ਜੋ ਕਿ ਵੇਖ ਰਹੇ ਹੋ ਤੁਸੀਂ,
ਇਹ ਆਪਣਾ ਸੋਲਾਂ ਬਾਰਾਂ ਦਾ ਆ ਜਾਂਦਾ ਗਾ ਇਹ।
ਇਹ ਸੋਲਾਂ ਬਾਰਾਂ ਦਾ ਜੀ, ਵਿੱਚ ਸਟੋਰ ਤੇ ਵਿੱਚ ਇਹ ਬੈੱਡਰੂਮ ਸੋਲਾਂ ਬਾਰਾਂ ਦਾ। ਠੀਕ ਹੈ ਜੀ। ਤੇ ਬਾਈ ਜੇਕਰ ਕੱਲ੍ਹ ਨੂੰ ਇਹਨਾਂ ਨੇ ਬਾਈ ਹੋਰਾਂ ਨੇ ਇੱਕ ਉਹ ਸਟੋਰ ਦੀ ਆਪਸ਼ਨ ਅਲੱਗ ਕਰਨੀ ਆ ਤਾਂ ਇੱਥੇ ਪਾਰਟੀਸ਼ਨ ਕਰ ਸਕਦੇ ਆ ਪਰਦੇ ਨਾਲ। ਵੈਸੇ ਇੱਥੇ ਵਾਲ ਸੀਗੀ ਡਿਜ਼ਾਈਨਿੰਗ ਦੇ ਵਿੱਚ, ਤਾਂ ਉਹਦੇ ਨਾਲ ਥੋੜ੍ਹੀ ਤੰਗੀ ਹੁੰਦੀ ਸੀਗੀ, ਤਾਂ ਕਰਕੇ ਬਾਈ ਹੋਰਾਂ ਨੇ ਥੋੜ੍ਹਾ ਖੁੱਲ੍ਹਾ ਰਖਾ ਲਿਆ ਕਿ ਇੱਕ ਬੈੱਡਰੂਮ ਸੈਪਰੇਟ ਹੈਗਾ ਇਹਨਾਂ ਕੋਲ ਯੂਜ਼ ਕਰਨ ਵਾਸਤੇ, ਵਰਤਣ ਵਾਸਤੇ। ਸੋ ਇਹ ਇੱਕ ਅਲੱਗ ਆਪਸ਼ਨ ਰਹਿ ਗਈ ਇੱਕ, ਜੇਕਰ ਕੱਲ੍ਹ ਨੂੰ ਇਹਨਾਂ ਨੇ ਮਤਲਬ ਇੱਕ ਸਜਾਉਣਾ ਇਹਨੂੰ, ਰੂਮ ਨੂੰ ਕੋਈ ਤਿਆਰ ਕਰਵਾਉਣਾ ਤਾਂ ਉਹਦੇ ਵਾਸਤੇ ਇਹ ਪਰਦਾ ਵਗੈਰਾ ਵੀ ਪਾ ਸਕਦੇ ਨੇ ਤੇ ਲੱਕੜ ਫਰੇਮ, ਲੱਕੜ ਦਾ ਫਰੇਮ ਵਗੈਰਾ ਬਣਵਾ ਕੇ ਵੀ ਸੈਪਰੇਟ ਕਰ ਸਕਦੇ ਨੇ। ਸੋ ਦੋਸਤੋ, ਉੱਪਰ ਆ ਚੁੱਕੇ ਆਪਾਂ ਲੋਬੀ ਦੇ ਵਿੱਚ। ਵਧੀਆ ਏਰੀਆ ਲੋਬੀ ਦਾ ਬਣਿਆ ਹੋਇਆ। ਪੌੜੀਆਂ ਦੀ ਜਗ੍ਹਾ ਦੇ ਨਾਲ ਵੀ ਇੱਕ ਥੋੜਾ ਜਿਹਾ ਚਵਾਰਾ ਵੀ ਕਹਿ ਸਕਦੇ ਆ ਇਹਨੂੰ, ਤੇ ਇੱਥੇ ਗ੍ਰਿਲ ਲੱਗ ਜਾਣੀ ਆ। ਵਧੀਆ ਦੋ ਮੰਜਿਆਂ ਦੀ ਜਗ੍ਹਾ ਹੈਗੀ ਆ ਉੱਪਰ। ਸੋ ਇੰਨੇ ਘੱਟ ਰੁਪਿਆਂ ਦੇ ਵਿੱਚ ਇੰਨੀ ਵਧੀਆ ਸਹੂਲਤ ਦਿੱਤੀ ਹੋਈ ਆ ਦੋਸਤੋ, ਬਹੁਤ ਵਧੀਆ। ਸੋ ਇਹ ਆਪਾਂ ਬਾਹਰ ਆ ਚੁੱਕੇ ਆ ਵਿਹੜੇ ਦੇ ਵਿੱਚ, ਉੱਪਰ ਫਸਟ ਫਲੋਰ ਦੇ ਉੱਪਰ। ਸੋ ਸਿੰਗਲ ਪੋਰਸ਼ਨ ਦਾ ਇੰਨੇ ਸੋਹਣੇ ਡਿਜ਼ਾਈਨ ਬਹੁਤ ਘੱਟ ਹੁੰਦੇ ਨੇਗੇ, ਜੋ ਕਿ ਇੰਨੇ ਘੱਟ ਰੁਪਿਆਂ ਦੇ ਵਿੱਚ ਤਿਆਰ ਹੁੰਦੇ ਨੇਗੇ। ਸੋ ਕਿਵੇਂ ਲੱਗਿਆ ਇਹ ਡਿਜ਼ਾਈਨ ਦੋਸਤੋ, ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ। ਜੇਕਰ ਕਿਸੇ ਭਰਾ ਨੇ ਘੱਟ ਬਜਟ ਦੇ ਵਿੱਚ ਛੋਟੇ ਪਰਿਵਾਰ ਨੇ ਕੋਠੀ ਬਣਾਉਣੀ ਆ ਤਾਂ ਇਦਾਂ ਦੀ ਤਿਆਰ ਕਰਵਾ ਸਕਦੇ ਹੋ ਦੋਸਤੋ। ਸੋ ਬਾਈ ਠੇਕੇਦਾਰ ਜਿਹੜੇ ਆਪਣੇ ਨਾਲ ਨੇ, ਉਹਨਾਂ ਦਾ ਆਪਾਂ ਸਕਰੀਨ ਤੇ ਨੰਬਰ ਦੇਵਾਂਗੇ। ਕੋਈ ਵੀ ਰਾਏ ਲੈਣੀ ਹੋਵੇ, ਕੋਈ ਵੀ ਕੰਮ ਕਰਾਉਣਾ ਹੋਵੇ, ਮਾਨਸਾ ਦੇ ਜ਼ਿਆਦਾਤਰ ਨੇੜੇ ਤੇੜੇ ਬਾਈ ਕੰਮ ਕਰਕੇ ਖੁਸ਼ ਨੇ, ਕਿਉਂਕਿ ਦੂਰ ਜਾਣਾ ਥੋੜੀ ਦਿੱਕਤ ਲੱਗਦੀ ਹੈ। ਸੋ ਇਹਨਾਂ ਦਾ ਆਪਾਂ ਨੰਬਰ ਸਕਰੀਨ ਤੇ ਦੇਵਾਂਗੇ, ਗੱਲਬਾਤ ਕਰ ਸਕਦੇ ਹੋ ਦੋਸਤੋ, ਤੇ ਵੀਡੀਓ ਨੂੰ ਸ਼ੇਅਰ ਕਰਨਾ। ਹਰ ਰੋਜ਼ ਨਵੀਆਂ ਨਵੀਆਂ ਕੋਠੀਆਂ ਦੇ ਡਿਜ਼ਾਈਨ ਵੇਖਣ ਵਾਸਤੇ Punjab Pb ਇਕੱਤੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੁਹਾਡੇ ਵਾਸਤੇ ਆਪਾਂ ਨਵੀਆਂ ਨਵੀਆਂ ਕੋਠੀਆਂ ਦੇ ਡਿਜ਼ਾਈਨ ਲੈ ਕੇ ਆਉਣੇ ਦੋਸਤੋ। ਧੰਨਵਾਦ ਜੀ।